ਚੈਨਲ Eye Punjab ਦੇਖ ਰਹੇ ਸਮੂਹ ਦਰਸ਼ਕਾਂ ਦਾ ਸਵਾਗਤ ਹੈ। ਅੱਜ ਕਿਸਾਨ ਜਥੇਬੰਦੀਆਂ ਵੱਲੋਂ ਦਿੱਤੇ ਗਏ ਪੰਜਾਬ ਬੰਦ ਦੇ ਸੱਦੇ ਨੂੰ ਭਰਵਾਂ ਹੁੰਗਾਰਾ ਮਿਲਿਆ। ਦੇਵੀਗੜ੍ਹ, ਰੋਹੜ, ਭੁੰਨਰਹੇੜੀ ਅਤੇ ਦੂਧਨਸਾ ਦਾ ਮੁਕੰਮਲ ਬੰਦ ਰਿਹਾ। ਇਸੇ ਦੌਰਾਨ ਆਵਾਜਾਈ ਪੂਰੀ ਤਰ੍ਹਾਂ ਠੱਪ ਰਹੀ। ਦੇਵੀਗੜ੍ਹ ਵਿਖੇ ਕਿਸਾਨਾਂ ਦੇ ਇਕੱਠ ਨੂੰ ਨੌਜਵਾਨ ਸਰਪੰਚ ਨਰਿੰਦਰ ਸਿੰਘ ਭਿੰਡਰ ਵੱਲੋਂ ਸੰਬੋਧਨ ਕੀਤਾ ਗਿਆ। ਉਹਨਾਂ ਕਿਹਾ ਕਿ ਜਿਹੜਾ ਬੰਦਾ ਪੰਜਾਬ ਦੀ ਗੱਲ ਕਰਦਾ ਹੈ, ਜਾਂ ਤਾਂ ਉਸ ਨੂੰ ਮਰਵਾ ਦਿੱਤਾ ਜਾਂਦਾ ਹੈ ਜਾਂ ਪਰਚੇ ਦਰਜ ਕਰਵਾ ਦਿੱਤੇ ਜਾਂਦੇ ਹਨ। ਦੇਵੀਗੜ੍ਹ ਤੋਂ ਵਿਜੇ ਕੁਮਾਰ ਸ਼ਰਮਾ ਦੀ ਰਿਪੋਰਟ।
ਜਦੋਂ ਜਿਵੇਂ ਆਪਾਂ ਚੁਰਾਸੀ ਤੋਂ ਗੱਲ ਸ਼ੁਰੂ ਕਰਦੇ ਹਾਂ, ਹੁਣ ਚੁਰਾਸੀ ਵਾਲਾ ਦੌਰ ਦੇਖਿਓ। ਆ ਮੇਰੇ ਹੁਣ ਜਿੰਨੇ ਵੀਰ ਇੱਥੇ ਖੜੇ ਨੇ, ਭਰਾ ਖੜੇ ਨੇ, ਮੇਰੀ ਗੱਲ ਦਾ ਗੁੱਸਾ ਨਾ ਕਰਿਓ ਬਾਈ, ਤੁਸੀਂ ਮੋਰਚੇ 'ਚ ਆਏ ਹੋ, ਦਿਲੋਂ ਸਤਿਕਾਰ ਹੈ, ਅੱਗੇ ਵੀ ਕਾਲਾਂ ਦਿੱਤੀਆਂ ਜਾਣਗੇ, ਤੁਸੀਂ ਆਓਗੇ, ਪਰ ਮੇਰਾ ਵੀਰ ਪੱਗ ਜਾਂ ਪਰਨਾ ਬੰਨ੍ਹ ਕੇ ਆਇਆ ਕਰੋ, ਆਪਾਂ ਟੋਪੀਆਂ ਵਾਲੇ ਨਹੀਂ ਬਈ ਹੈਗੇ, ਠੀਕ ਹੈ? ਸੋ ਗੁੱਸਾ ਨਾ ਕਰਿਓ ਮੇਰੇ ਵੀਰ ਕੋਈ ਵੀ। ਚਲੋ ਅੱਜ ਜੋ ਹੋ ਗਿਆ ਹੋ ਗਿਆ, ਇੱਥੇ ਦਸਤਾਰ ਸਜਾ ਕੇ ਪਰਨਾ ਬੰਨ੍ਹ ਕੇ ਜ਼ਰੂਰ ਆਇਆ ਕਰੋ। ਹੁਣ ਇਹਦੀ ਐਗਜ਼ਾਮਪਲ ਮੈਂ ਤੁਹਾਨੂੰ ਕਿਉਂ ਦੇ ਰਿਹਾ, ਥੋੜਾ ਜਿਹਾ ਪਿੱਛੇ ਚੱਲਦੇ ਆਪਾਂ। ਤੁਹਾਡੇ ਜਦੋਂ ਪੇਰੈਂਟਸ ਦੇ, ਤੁਹਾਡੇ ਮਾਪੇ ਦੇ ਜਦੋਂ ਵਿਆਹ ਹੋਏ ਸੀ, ਤੁਸੀਂ ਉਹ ਸਮੇਂ ਦੀ ਇੱਕ ਐਲਬਮ ਦੇਖ ਲਿਓ, ਕੋਈ ਵੀਡੀਓ ਦੇਖ ਲਿਓ, ਤੇ ਉਹ ਤੁਹਾਨੂੰ ਉਦੋਂ ਪਤਾ ਲੱਗੂਗਾ, ਉਹ ਸਾਰੇ ਪੱਗਾਂ ਬੰਨ੍ਹਦੇ ਹੁੰਦੇ ਸੀ, ਸਾਰੇ ਦਸਤਾਰਾਂ ਸਜਾਉਂਦੇ ਸੀ, ਹਨਾ? ਚਾਹੇ ਉਹ ਛੋਟੇ ਹੋ ਗਏ, ਕੋਈ ਜਵਾਕ ਹੁੰਦੇ ਸੀ, ਆਪਾਂ ਫੋਟੋ ਹੁਣ ਵੀ ਦੇਖਦੇ ਹਾਂ ਸੋਸ਼ਲ ਮੀਡੀਆ ਤੇ, ਸਾਰੇ ਦਸਤਾਰਾਂ ਸਜਾਉਂਦੇ ਸੀ। ਇਹ ਰੁਝਾਨ ਕਿਵੇਂ ਆਇਆ, ਕਿੱਦਾਂ ਆਇਆ, ਵਾਲ ਕੱਟਣ ਵਾਲਾ ਜਾਂ ਦਾੜ੍ਹੀ ਕੱਟਣ ਵਾਲਾ? ਉਦੋਂ ਬਾਅਦ ਚੁਰਾਸੀ ਚ ਜਦੋਂ ਸਾਡੀ ਉਹਨੂੰ ਕਹਿੰਦੇ ਨੇ ਵੀ ਦੰਗੇ ਹੋਏ, ਦੰਗੇ ਨਹੀਂ ਸੀ ਬਾਈ, ਉਹ ਉਹ ਕਤਲੋਗਾਰਤ ਸੀ, ਉਹ ਸਿੱਖ ਜੈਨੋਸਾਈਡ ਸੀ। ਉਹ ਇੱਕ ਦੰਗੇ ਹੁੰਦੇ ਨੇ, ਦੋ ਧਿਰਾਂ ਭਿੜਦੀਆਂ ਨੇ ਜਦੋਂ, ਉਹ ਦੰਗੇ ਨਹੀਂ ਸੀ, ਠੀਕ ਹੈ, ਉਹ ਕਤਲੇਆਮ ਸੀ। ਸਾਡੀ ਕਮਿਊਨਿਟੀ ਦਾ, ਸਿੱਖਾਂ ਦਾ ਕਤਲੇਆਮ ਕੀਤਾ ਗਿਆ, ਸਿੱਖਾਂ ਦੀ ਧੀਆਂ ਭੈਣਾਂ ਦੀ ਬੇਪੱਤੀ ਕੀਤੀ ਗਈ। ਉਦੋਂ ਬਾਅਦ ਇਹ ਦੇਖਦੇ ਸੀ, ਐਨਕਾਊਂਟਰ ਕਰਦੇ ਸੀ ਵੀ ਇਹਨੇ ਲੋਈ ਨਹੀਂ ਲੈਣੀ, ਇਹ ਬੈਨ ਹੈ ਜੀ, ਆਹ ਕੇਸਰੀ ਪੱਗ ਨਹੀਂ ਬੰਨ੍ਹਣੀ, ਇਹ ਬੈਨ ਹੈ, ਬੁਲਟ ਬੈਨ ਹੈ। ਬੜੇ ਫੇਕ ਐਨਕਾਊਂਟਰ ਕੀਤੇ ਬਹੁਤ। ਉਦੋਂ ਮਤਲਬ ਕਿ ਸਾਡੀ ਕੌਮ ਤੇ ਜਿਹੜਾ ਤਸ਼ੱਦਦ ਆ ਉਹ ਢਾਇਆ ਗਿਆ। ਆਪਾਂ ਹੁਣ ਇੱਕ ਪਿੱਛੇ ਜਿਹੇ ਇੰਟਰਵਿਊ ਜਾਰੀ ਹੋਇਆ ਸੀ, ਜਦੋਂ ਪਤਾ ਲੱਗਿਆ ਆਪਣੇ ਅਕਾਲ ਤਖਤ ਦੇ ਜਥੇਦਾਰ ਸਾਹਿਬ ਦਾ, ਉਹਨਾਂ ਨੂੰ ਕਿੱਦਾਂ ਇਹਨਾਂ ਨੇ ਕੋਹ ਕੋਹ ਕੇ ਮਾਰਿਆ ਸੀ। ਉਹੀ ਉਹਦੇ ਤਹਿਤ ਹੁਣ ਜਿਹੜੇ ਤਿੰਨ ਨੌਜਵਾਨ ਆ ਪੀਲੀਭੀਤ ਚ ਮਾਰੇ ਨੇ ਇਹਨਾਂ ਨੇ ਇੱਕ ਫੇਕ ਐਨਕਾਊਂਟਰ ਦੇ ਤਹਿਤ, ਉਹ ਕੀ ਹੈ, ਉਹ ਤੁਹਾਨੂੰ ਇੱਕ ਮੈਸੇਜ ਦੇ ਰਹੇ ਨੇ ਇਹ ਵੀ ਆ ਦੇਖੋ ਭਾਈ, ਅਸੀਂ ਆਹ ਕੰਮ ਫੇਰ ਸ਼ੁਰੂ ਕਰਾਂਗੇ, ਫੇਕ ਐਨਕਾਊਂਟਰ। ਉਹਨਾਂ ਹੀ ਕੱਪੜਿਆਂ 'ਚ ਉਹਨਾਂ ਮੁੰਡਿਆਂ ਦੀ ਪਹਿਲਾਂ ਫੋਟੋਆਂ ਖਿੱਚੀਆਂ, ਤੁਸੀਂ ਦੇਖੀਆਂ ਹੋਣੀਆਂ ਸਾਰੇ ਸੋਸ਼ਲ ਮੀਡੀਆ ਤੇ, ਤੇ ਉਹਨਾਂ ਦੇ ਬਾਅਦ ਐਨਕਾਊਂਟਰ ਕਰਤੇ, ਉਹ ਮਾਰਤੇ। ਤੇ ਕੀ ਕਰ ਰਹੇ ਨੇ ਬਈ? ਜਿਹੜਾ ਬੰਦਾ ਕੋਈ ਪੰਜਾਬ ਦੀ ਗੱਲ ਕਰਦਾ, ਜਾਂ ਤਾਂ ਉਹਨੂੰ ਰੋਡ ਤੇ ਐਕਸੀਡੈਂਟ ਕਰਾ ਕੇ ਮਾਰ ਦਿੰਦੇ ਨੇ, ਜਾਂ ਗੋਲੀ ਮਾਰ ਦਿੰਦੇ ਨੇ, ਜਾਂ ਉਹ ਤੇ ਯੂਏਪੀਏ ਦੇ ਪਰਚੇ ਪਾ ਕੇ ਉਹਨਾਂ ਨੂੰ ਜੇਲ੍ਹਾਂ 'ਚ ਬੰਦ ਕਰ ਦਿੰਦੇ ਨੇ। ਹੁਣ ਨੌਜਵਾਨਾਂ ਨੂੰ ਬੇਨਤੀ ਆ ਬਾਈ, ਤੁਹਾਨੂੰ ਇਹ ਚੀਜ਼ਾਂ ਦਾ ਪਤਾ, ਪਰ ਮਨਾਂ ਦੇ ਅੰਦਰ ਕੋਈ ਡਰ ਨਾ ਰੱਖੋ, ਕੋਈ ਸਹਿਮ ਨਾ ਰੱਖੋ। ਉਦੋਂ ਕੀ ਹੋਇਆ ਸੀ? ਉਦੋਂ ਮੁੰਡੇ ਵਾਲ ਕਟਾਉਣ ਲੱਗੇ ਸੀ ਚੁਰਾਸੀ ਦੌਰ ਤੋਂ ਬਾਅਦ। ਉਦੋਂ ਇਹਨਾਂ ਨੇ ਸਾਰਾ ਲੁੱਕ ਚੇਂਜ ਕਰੀ ਸੀ ਵੀ ਨਹੀਂ ਮਾਰ ਦੇਣਗੇ ਭਾਈ। ਉਹ ਉਦੋਂ ਦੌਰ ਚੱਲਦਾ ਚੱਲਦਾ ਹੁਣ ਤੱਕ ਆਪਾਂ ਕਿੱਥੇ ਆ ਕੇ ਖੜ ਗਏ ਯਾਰ।
ਉਦੋਂ ਕਹਿੰਦਾ ਸੀ ਤਾਂ ਕਾਂਗਰਸ ਨੇ ਕੀਤਾ ਬਾਈ ਦਰਬਾਰ ਸਾਹਿਬ ਤੇ ਹਮਲਾ, ਠੀਕ ਹੈ। ਆਹ ਜਿਹੜਾ ਹੁਣ ਬੀਜੇਪੀ ਆ, ਇਹ ਇਹ 'ਚ ਕੋਈ ਫਰਕ ਨਾ ਸਮਝਿਓ ਬਾਈ, ਕਿਤੇ ਸੋਚੋ ਕਈਆਂ ਦੇ ਜ਼ਿਹਨ 'ਚ ਆ ਗੱਲ ਆਉਂਦੀ ਹੁੰਦੀ ਹੈ ਵੀ ਯਾਰ ਇਹ ਤਾਂ ਬੀਜੇਪੀ ਮਾੜਾ ਕਰ ਰਿਹਾ, ਕਾਂਗਰਸ ਚੰਗੀ ਆ। ਕਾਂਗਰਸ ਨੇ ਸਾਡੇ ਨਾਲ ਕੀ ਕੀਤਾ? ਸਾਡੇ ਸਭ ਤੋਂ ਮੁਕੱਦਸ ਸਥਾਨ ਸਾਡੇ ਦਰਬਾਰ ਸਾਹਿਬ ਤੇ ਜਿਹਨੇ ਟੈਂਕ ਤੋਪਾਂ ਚਾੜਤੀਆਂ, ਠੀਕ ਹੈ, ਉਹ ਪਾਰਟੀ ਕਿੱਥੋਂ ਚੰਗੀ ਹੋਊਗੀ ਬਾਈ? ਹੁਣ ਆ ਬੀਜੇਪੀ ਕੀ ਕਰ ਰਹੀ ਹੈ? ਇਹ ਤੁਹਾਡੇ ਗਲਾਂ ਤੱਕ ਹੀ ਆ ਗਈ ਬਈ, ਤੁਹਾਡੀ ਜ਼ਮੀਨਾਂ ਖੋਹ ਰਹੀ ਹੈ। ਇਹ ਸੇਕ ਹਰੇਕ ਦੇ ਘਰਾਂ ਨੂੰ ਜਾਣਾ ਆ। ਮੇਰੇ ਉਰੇ ਕੁਝ ਭਰਾ ਖੜੇ ਨੇ, ਮੈਂ ਜਾਣਦਾ ਇਹਨਾਂ ਨੂੰ, ਇਹ ਬੀਜੇਪੀ ਨੂੰ ਬਹੁਤ ਸਪੋਰਟ ਕਰਦੇ ਨੇ। ਇਹ ਕੀ ਗੱਲ ਕਹਿੰਦੇ ਨੇ? ਇਹ ਕਹਿੰਦੇ ਨੇ ਵੀ ਇਹ ਮੁੰਡਾ ਮੇਰੇ ਨਾਲ ਹੀ ਪੜਿਆ, ਉਹ ਸਮਝ ਗਿਆ ਜਿਹਦੀ ਮੈਂ ਗੱਲ ਕਰ ਰਿਹਾ। ਹੁਣ ਇਹ ਕਹਿੰਦੇ ਨੇ ਵੀ ਤੁਸੀਂ ਭਾਈ ਅਕਾਲੀ ਦੇਖ ਲਏ, ਕਾਂਗਰਸੀ ਦੇਖ ਲਏ, ਆਪਾਂ ਉਹਨਾਂ ਤੋਂ ਅੱਕ ਕੇ ਝਾੜੂ ਵਾਲੇ ਬਣਾਏ ਸੀ। ਹੁਣ ਤੁਸੀਂ ਜਿੱਥੇ ਬੈਠੇ ਹੋ, ਜਿਹੜੀ ਰੋਡ ਤੇ ਬੈਠੇ ਹੋ, ਆਹ ਰੋਡ ਦਾ ਹਾਲ ਹੀ ਦੇਖ ਲਓ ਪਹਿਲਾਂ ਤਾਂ, ਠੀਕ ਹੈ। ਤੁਸੀਂ ਗੱਡੀਆਂ ਨਵੀਆਂ ਲੈਣ ਜੋਗੇ ਨਹੀਂ, ਕੋਈ ਨਵੀਂ ਗੱਡੀ ਉਹਦਾ ਕੀ ਹਾਲ ਹੋ ਜਾਂਦਾ ਆਹ ਰੋਡ ਦੇ ਉੱਤੇ ਦਿਨ ਰਾਤ ਟੁੱਟ ਕੇ। ਬਾਈ ਜੀ, ਬਾਬਾ ਜੀ, ਇੱਕ ਮਿੰਟ। ਹੁਣ ਆਪਾਂ ਜੇ ਗੱਲ ਕਰਦੇ ਆ ਨਾ ਇਹ ਸਰਕਾਰਾਂ ਦੀ, ਇਹ ਤਾਂ ਇੱਥੇ ਸਾਡੀ ਖੇਤਰੀ ਪਾਰਟੀ ਸੀ ਅਕਾਲੀ ਦਲ, ਉੱਨੀ ਸੌ ਵੀਹ ਚ ਬਣੀ ਹੋਈ। ਉਹ ਪਾਰਟੀ ਜਦੋਂ ਪੰਥ ਤੋਂ ਮੁਨਕਰ ਹੋ ਗਈ, ਉਧਰੋਂ ਸਿੱਖੀ ਵੱਲੋਂ ਉਹਨਾਂ ਨੇ ਮੂੰਹ ਮੋੜ ਲਿਆ, ਠੀਕ ਹੈ, ਉਹਨੂੰ ਫਿਰ ਹੁਣ ਅੰਜਾਮ ਵੀ ਦਿਖਾਤਾ ਪੰਥ ਨੇ। ਪੰਥ ਦਾ ਮਿਹਣਾ ਨਹੀਂ ਲੈਣਾ ਚਾਹੀਦਾ। ਬਾਦਲ, ਅਸੀਂ ਖੁਦ ਅਕਾਲੀ ਦਲ ਚ ਰਹੇ ਹਾਂ, ਮੇਰੇ ਬਜ਼ੁਰਗ ਡੈਡੀ ਹੁਣੀ ਹਮੇਸ਼ਾ ਉਧਰ ਹੀ ਵੋਟ ਪਾਉਂਦੇ ਰਹੇ ਨੇ। ਪਰ ਹੁਣ ਤੁਸੀਂ ਦੇਖੋ ਪ੍ਰਕਾਸ਼ ਸਿੰਘ ਬਾਦਲ ਵੱਲੋਂ ਕਹਿੰਦੇ ਨੇ ਵੀ ਇੱਕ ਫਕਰੇ ਕੌਮ ਦਾ ਅਵਾਰਡ ਦਿੱਤਾ ਗਿਆ ਸੀ ਉਹਨੂੰ ਅਕਾਲ ਤਖਤ ਵੱਲੋਂ, ਬੰਦਾ ਮਰ ਗਿਆ। ਹੁਣ ਕਹਿੰਦੇ ਨੇ ਪੰਥ ਦਾ ਮਿਹਣਾ ਤਾਂ ਮੜੀਆਂ ਤੱਕ ਪਿੱਛਾ ਨਹੀਂ ਛੱਡਦਾ। ਉਹ ਮੜੀਆਂ 'ਚ ਪਏ ਤੋਂ ਵੀ ਫਕਰੇ ਕੌਮ ਦਾ ਜਿਹੜਾ ਅਵਾਰਡ ਸੀ ਵਾਪਸ ਲੈ ਲਿਆ। ਜੈਨੂਅਨ ਸੁਹਿਰਦ ਬੰਦੇ ਆਉਣ ਦੀ, ਜਿਹੜੇ ਪੰਜਾਬ ਦੀ ਗੱਲ ਕਰਨ, ਪੰਥ ਦੀ ਗੱਲ ਕਰਨ। ਘਾਣ ਦੇਖ ਲਓ ਕਿੰਨਾ ਹੋ ਰਿਹਾ ਬਾਈ ਆ ਇੱਥੇ ਸਾਡੇ। ਹੁਣ ਤੁਸੀਂ ਦੇਖ ਲਓ, ਮੈਂ ਚਲੋ ਕਿਸੇ ਧਰਮ ਦੇ ਅਗੇਂਸਟ ਨਹੀਂ ਹੈਗਾ, ਪਰ ਇੱਥੇ ਨੈੱਟ ਦੇ ਉੱਤੇ ਪ੍ਰੋਪੇਗੈਂਡਾ ਚਲਾਇਆ ਜਾਂਦਾ ਧਰਮ ਦੇ ਵਰਸਸ, ਠੀਕ ਹੈ। ਸਾਡਾ ਤਾਂ ਧਰਮ ਇਹ ਕਹਿੰਦਾ ਤੁਮਕੋ ਤੁਮਾਰਾ ਖੂਬ ਹਮਕੋ ਹਮਾਰਾ ਖੂਬ। ਅਸੀਂ ਕਿਸੇ ਧਰਮ ਦੀ ਕਦੇ ਬਦਖੋਈ ਨਹੀਂ ਕਰਦੇ, ਨਿੰਦਾ ਨਹੀਂ ਕਰਦੇ, ਅਸੀਂ ਹਰੇਕ ਧਰਮ ਦੀ ਰਿਸਪੈਕਟ ਕਰਦੇ ਹਾਂ। ਪਰ ਕੀ ਗੱਲ, ਤੁਹਾਨੂੰ ਸਿੱਖ ਉਦੋਂ ਹੀ ਯਾਦ ਆਉਂਦੇ ਨੇ ਜਦੋਂ ਤੁਹਾਨੂੰ ਲੰਗਰਾਂ ਦੀ ਲੋੜ ਪੈਂਦੀ ਹੈ, ਜਾਂ ਤੁਹਾਨੂੰ ਸਿੱਖ ਉਦੋਂ ਹੀ ਯਾਦ ਆਉਂਦੇ ਨੇ ਜਦੋਂ ਬਾਰਡਰਾਂ ਤੇ ਤੁਹਾਨੂੰ ਲੋੜ ਪੈਂਦੀ ਹੈ ਵੀ ਲੈ ਭਾਈ ਹੁਣ ਹਮਲਾ ਹੋਊਗਾ, ਇਹਨਾਂ ਦੀ ਛਾਤੀਆਂ ਮੂਹਰੇ ਕਰ ਦਿਓ। ਸਭ ਤੋਂ ਵੱਧ ਕੁਰਬਾਨੀਆਂ ਸਾਡੀਆਂ ਰਹੀਆਂ ਨੇ, ਸਾਡੇ ਕੌਮ ਦੀਆਂ ਰਹੀਆਂ ਨੇ। ਤਿਰੰਗੇ 'ਚ ਸਭ ਤੋਂ ਵੱਧ ਲਿਪਟ ਕੇ ਸਾਡੇ ਪੰਜਾਬੀ ਹੀ ਆਉਂਦੇ ਰਹੇ ਨੇ। ਪਰ ਤੁਸੀਂ ਗੱਲ ਨਾ ਕਰੋ, ਹੱਕਾਂ ਦੀ ਗੱਲ ਨਾ ਕਰੋ। ਤੁਹਾਡੇ ਗਲਾਂ 'ਚ ਸੰਗਲ ਪਾਏ ਹੋਏ ਨੇ, ਗੁਲਾਮ ਤੁਹਾਨੂੰ ਬਣਾਇਆ ਹੈ, ਉਵੇਂ ਦਬ ਕੇ ਰਹੋ। ਹੁਣ ਇਹਨਾਂ ਨੂੰ ਵੀ ਗੱਲ ਕਰਦਾ ਨਾ ਮੈਂ, ਤੇ ਜਿਹੜੇ ਕਹਿੰਦੇ ਨੇ ਚਲੋ ਕੋਈ ਨਹੀਂ ਜੀ, ਅਕਾਲੀ ਦੇਖ ਲਏ, ਕਾਂਗਰਸ ਦੇਖ ਲਏ, ਹੁਣ ਝਾੜੂ ਵੀ ਦੇਖ ਲਿਆ, ਹੁਣ ਸਾਨੂੰ ਬੀਜੇਪੀ ਨੂੰ ਮੌਕਾ ਦੇ ਦਿਓ। ਐਵੇਂ ਕਿਵੇਂ ਮੌਕਾ ਦੇ ਦਈਏ ਬਾਈ? ਕਿਹੜੇ ਹਿਸਾਬ ਨਾਲ ਮੌਕਾ ਦੇ ਦਈਏ? ਸੱਤ ਸੌ ਕਿਸਾਨ ਤੁਸੀਂ ਮਾਰੇ, ਹੁਣ ਵੀ ਤੁਸੀਂ ਮਾਰ ਰਹੇ ਹੋ। ਸਭ ਤੋਂ ਵੱਧ ਝੂਠੀ ਸਰਕਾਰ ਤੁਹਾਡੀ ਹੈ, ਜੁਮਲਿਆਂ ਦੀ ਸਰਕਾਰ ਤੁਹਾਡੀ ਹੈ। ਹੁਣ ਵੀ ਤੁਸੀਂ ਚਾਹੁੰਦੇ ਹੋ ਸਾਡਾ ਆਗੂ ਕੱਲ ਮਰਦਾ ਅੱਜ ਮਰ ਜੇ, ਤੁਹਾਨੂੰ ਕੋਈ ਫਰਕ ਨਹੀਂ ਪੈਂਦਾ ਹੈਗਾ।
ਬੀਜੇਪੀ ਦੇ ਅਗੇਂਸਟ ਆ, ਪੂਰਾ ਪੰਜਾਬ ਅਗੇਂਸਟ ਆ, ਇਹਨਾਂ ਨੂੰ ਵੀ ਪਤਾ। ਪਰ ਇਹ ਫਿਰ ਵੀ ਜਿਹੜਾ ਇਹ ਚਲਾ ਰਹੇ ਨੇ ਨਾ, ਹਾਲਾਂਕਿ ਮੈਨੂੰ ਇਹ ਤੇ ਵੀ ਰੋਸ ਆ, ਜਿਹੜੀ ਝਾੜੂ ਪਾਰਟੀ ਆ, ਇਹ ਖੁਦ ਉਹਨਾਂ ਲਈ ਰਾਹ ਸੌਖਾ ਕਰ ਰਹੀ ਹੈ, ਉਹਨਾਂ ਲਈ ਰਾਹ ਬਣਾ ਰਹੀ ਹੈ, ਸੌਖਾ ਕਰ ਰਹੀ ਹੈ ਵੀ ਭਾਈ ਅਸੀਂ ਕੁਝ ਕਰ ਨਹੀਂ ਰਹੇ, ਚਲੋ ਕੋਈ ਨਹੀਂ, ਹੁਣ ਲੋਕ ਕਹਿਣਗੇ ਹੁਣ ਇਹਨਾਂ ਨੂੰ ਮੌਕਾ ਦੇ ਦਿਓ। ਪੰਜਾਬ 'ਚ ਆਪਾਂ ਜਿਹੜੀ ਪਾਰਟੀ ਕਿਸਾਨੀ ਦੇ ਖਿਲਾਫ ਹੈ, ਜਿਹੜੀ ਪਾਰਟੀ ਸਿੱਖਾਂ ਦੇ ਖਿਲਾਫ ਆ, ਸਾਡੇ ਵੱਲੋਂ ਉਹਨੂੰ ਕੋਰੀ ਨਾ।